ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲਦੀਆਂ ਰਹਿਣ। ਤੇ ਸਾਰਿਆਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰ ਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਭੈਣ ਭਰਾਵਾਂ ਤੱਕ ਜਿਹੜੇ ਲੋੜਵੰਦ ਆ, ਜਿਨ੍ਹਾਂ ਨੂੰ ਪਸ਼ੂਆਂ ਦੀ ਜ਼ਰੂਰਤ ਹੁੰਦੀ, ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਅੱਜ ਹੈਗੀ ਆ ਇੱਕ ਤੇਈ ਮਈ, ਤੇਈ ਮਈ ਸ਼ਾਮ ਦਾ ਸਮਾਂ ਹੋ ਗਿਆ ਤੇ ਆਪਾਂ ਜਿਹੜੀ ਇਹ ਝੋਟੀ ਦੀ ਜਿਹੜੀ ਡਿਟੇਲ ਆ ਤੁਹਾਡੇ ਨਾਲ ਪੂਰੀ ਜਿਹੜੀ ਆ ਸਾਂਝੀ ਕਰਾਂਗੇ। ਇਹ ਝੋਟੀ ਸੱਤ ਮਹੀਨੇ ਦੀ ਜਿਹੜੀ ਗੱਭਣ ਆ, ਅੱਠਵੇਂ ਦੇ ਵਿੱਚ ਜਿਹੜੀ ਸਟਾਰਟ ਹੋ ਗਈ ਆ। ਇਹ ਆਪ ਸੀ I R B Nabha ਵਾਲਿਆਂ ਦੇ ਸੀਮਨ ਦੀ ਕੱਟੀ ਆ ਤੇ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ, ਕੋਈ ਸੋਲਾਂ ਸਤਾਰਾਂ ਲੀਟਰ ਦਾ। ਤੇ ਹੁਣ ਜਿਹੜੀ ਅੱਗੇ ਬਿੱਲਾ ਬੂਰਾ ਜਿਹੜਾ ਹਰਿਆਣੇ ਦਾ ਝੋਟਾ ਵਾ ਨੀਲੀ ਦਾ, ਉਹਦੇ ਤੋਂ ਇਹ ਗੱਭਣ ਆ ਬੂਰੇ ਤੋਂ, ਤੇ ਅੱਗੇ ਜਿਹੜਾ ਬੱਚਾ ਵੀ ਚੰਗਾ ਦੇਣ ਦੀ ਜਿਹੜੀ ਆਸ ਆ। ਆ ਚੈੱਕ ਕਰੋ ਜੀ, ਬਿਲਕੁਲ ਇਹਦੀਆਂ ਜਿਹੜੀਆਂ ਆਪਾਂ ਜਿਹੜੀਆਂ ਬਰੀਕੀਆਂ ਉਹ ਦਿਖਾ ਦਿੰਦੇ ਆ। ਚਾਰੇ ਪੈਰਾਂ ਦੀ ਜਿਹੜੀ ਮਾਰਕਿੰਗ ਆ ਬਿਲਕੁਲ ਜਾਇਜ਼ ਆ, ਬਹੁਤ ਸੋਹਣੀ ਆ। ਤੇ ਮੱਥੇ ਦੇ ਵਿੱਚ ਜਿਹੜਾ ਸਟੇਟ ਪਟਾ ਬਿਲਕੁਲ ਆਉਂਦਿਆ ਵਾ ਤੇ ਅੱਖ ਜਿਹੜੀ ਬਿਲਕੁਲ ਨੀਲੀ ਆ। ਆ ਚੈੱਕ ਕਰੋ, ਬਹੁਤ ਸੋਹਣੀ ਅੱਖ ਆ ਤੇ ਸਿੰਗੀ ਦੀ ਜਿਹੜੀ ਕੁਆਲਿਟੀ ਆ ਬਹੁਤ ਹੀ ਸੋਹਣੀ ਆਲਾ ਦਰਜੇ ਦੀ ਆ। ਫੁੱਲ ਹਾਈਟ ਆ ਝੋਟੀ ਦੀ ਤੇ ਲੰਬਾਈ ਵੀ ਬਹੁਤ ਜ਼ਿਆਦਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੀਰਾ ਬਣ ਕੇ ਜਿਹੜਾ ਨਗੀਨਾ ਚੰਗਾ ਤਿਆਰ ਹੋਊਗਾ। ਵੀ ਜੀ ਲੰਮਾ ਲੈ ਜਾਓ ਮਾੜਾ ਜਿਹਾ। ਬਸ ਇਹੀ ਹੈ ਕਿ ਝੋਟੀ ਥੋੜ੍ਹੀ ਜਿਹੀ ਹਜੇ ਸਾਂਭ ਸੰਭਾਲ ਕਰਨ ਵਾਲੀ ਆ। ਜਦੋਂ ਝੋਟੀ ਪੂਰੀ ਸਾਂਭੀ ਗਈ, ਆਪਦੇ ਪੂਰੇ ਆਵਾਂ ਧਾਵਾਂ ਤੇ ਆਈ, ਤਾਂ ਫਿਰ ਦੇਖੋ ਇਹ ਕਿੱਡੀ ਸੋਹਣੀ ਬਣ ਕੇ ਤਿਆਰ ਹੋਊਗੀ। ਬਿਲਕੁਲ ਹੁਣ ਲਾਹੇ ਜਿਹੜੀ ਇਹ ਪੈ ਗਈ ਆ, ਜਿਹੜਾ ਇਹਨੇ ਵਿਖਾਲੀ ਦੇਣੀ ਸ਼ੁਰੂ ਕਰਤੀ ਆ। ਥਣ ਦੀ ਕੁਆਲਿਟੀ ਵੀ ਜਿਹੜੀ ਉਹ ਵੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ ਅਸੀਂ। ਬਹੁਤ ਸੋਹਣੀ ਥਣ ਦੀ ਕੁਆਲਿਟੀ, ਬਿਲਕੁਲ ਵਿੱਥਾਂ ਵਿਰਲਾਂ ਜਿਹੜੀਆਂ ਚੰਗੀਆਂ, ਝੋਟੀ ਦੀ ਜਿਹੜੀ ਝੋਲੀ ਚੰਗੀ ਤਿਆਰ ਹੋਆ। ਵੇਖੋ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਬਿਲਕੁਲ ਬਰਾਬਰ ਤੇ ਝੋਲੀ ਜਿਹੜੀ ਬਿਲਕੁਲ ਢਿੱਲਾ ਲੇਵਾ ਬਣਾ ਕੇ ਤਿਆਰ ਕਰੂਗੀ। ਆਹ ਦੇਖੋ ਜੀ, ਬਹੁਤ ਸੋਹਣੀ ਕੱਟੀ ਦੀ ਜਿਹੜੀ ਝੋਲੀ ਆ। ਮਹਾਰਾਜ ਦੀ ਕਿਰਪਾ ਨਾਲ ਲੇਵਾ ਜਿਹੜਾ ਬਿਲਕੁਲ ਬਰਾਬਰ ਰਹੂਗਾ, ਗਾੜ ਵੀ ਓਨੀ ਰਹੂਗੀ, ਪਛਾੜ ਵੀ ਜਿਹੜਾ ਕੋਈ ਕਿਸੇ ਕੰਮੋਂ ਜਿਹੜੀ ਖੁੰਝੀ ਨਹੀਂ ਇਹ ਰਹੂਗੀ। ਆਹ ਦੇਖੋ ਜੀ, ਬਿਲਕੁਲ ਵਿੱਥਾਂ ਵਿਰਲਾਂ ਜਿਹੜੀਆਂ ਹਵਾਨੇ ਦੀਆਂ ਚੰਗੀਆਂ ਜਿਹੜਾ, ਯਾਨੀ ਕਿ ਆਉਣ ਵਾਲਾ ਜਿਹੜਾ ਸਮਾਂ ਬਹੁਤ ਹੀ ਇਹਦਾ ਵਧੀਆ ਹੋਊਗਾ। ਆ ਚੈੱਕ ਕਰੋ, ਬਿਲਕੁਲ ਜਿਹੜੇ ਵੱਟ ਆ ਕਰਮਾਂ ਵਾਲੀ ਸਾਰੇ ਕੱਢੂਗੀ। ਆ ਚੈੱਕ ਕਰੋ, ਬਿਲਕੁਲ ਠੰਡੀ ਵੀ ਆ, ਇਹ ਨਹੀਂ ਕਿ ਗਰਮ ਆ। ਆ ਵੇਖੋ ਪੂਰੀ ਜਿਹੜੀ ਝੋਲੀ ਆ ਜਿਹੜੀ ਬਿਲਕੁਲ ਖੁੱਲ੍ਹਾ ਲੇਵਾ ਵਾ। ਵੀਰ ਜੀ ਲੈ ਲਓ ਅੱਗੇ ਨੂੰ। ਇਹ ਦੋ ਦੋ ਚੀਜ਼ਾਂ ਮਹਾਰਾਜ ਵੱਲੋਂ ਜਿਹੜੀਆਂ ਕਦੀ ਕਦੀ ਮਿਲਦੀਆਂ। ਅੱਗੇ ਬੂਰੇ ਤੋਂ ਗੱਭਣ ਆ ਤੇ ਆਪ ਵੀ ਚੰਗੀ ਸੋਹਣੀ ਝੋਟੀ ਆ, ਸ਼ੌਕੀਨ ਆ।
ਵੀਰ ਜੀ ਲੰਬੀ ਤੋਰੋ, ਮਾੜੀ ਜੀ ਹੌਲੀ ਹੌਲੀ ਤੋਰੋ। ਆ ਵੇਖੋ ਜੀ ਹਾਈਟ ਝੋਟੀ ਦੀ, ਬਹੁਤ ਸੋਹਣੀ ਛੋਟੀ ਸਿੰਗੀ ਆ, ਚੰਗਾ ਕੱਦ ਵਜਨ ਜਿਹੜਾ ਝੋਟੀ ਬਣ ਕੇ ਜਦੋਂ ਪੂਰੀ ਸਾਂਭ ਸੰਭਾਲ ਦੇ ਵਿੱਚ ਆ ਜਾਂਦੀ ਆ ਤੇ ਬਣ ਕੇ ਜਦੋਂ ਤਿਆਰ ਹੋ ਗਈ, ਫਿਰ ਜਿਹੜੀ ਇਹਦੀ ਕੁਆਲਿਟੀ ਜਿਹੜੀ ਆਪਾਂ ਨੂੰ ਸਾਹਮਣੇ ਨਜ਼ਰ ਆਊਗੀ। ਹੁਣ ਵੀ ਆ ਰਹੀ ਆ, ਪਰ ਜਿਹੜਾ ਉਦੋਂ ਨਿਖਾਰ ਹੁੰਦਾ ਉਹ ਅਲੱਗ ਚੀਜ਼ ਹੁੰਦੀ ਆ। ਬਿਲਕੁਲ ਅੱਧੀ ਜਿਹੜੀ ਪੂਛ ਆ ਇਹਦੀ, ਜਿਹੜੀ ਅੱਧ ਤੋਂ ਜ਼ਿਆਦਾ ਜਿੰਨੀ ਜਿਹੜੀ ਮਾਰਕਿੰਗ ਚਾਹੀਦੀ ਆ ਉਨੀ ਵਾਈਟ ਆ, ਤੇ ਸੂਹ ਤੇ ਵੀ ਨਿਸ਼ਾਨ ਆ, ਹਵਾਨੇ ਤੇ ਵੀ ਆ ਤੇ ਧੁੰਨ ਤੇ ਵੀ ਆ, ਤੇ ਲੰਬਾਈ ਬਹੁਤ ਸੋਹਣੀ ਝੋਟੀ ਦੀ। ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ। ਮੁੱਲ ਇਹਦਾ ਜਿਹੜਾ ਪੈਂਹਠ ਹਜ਼ਾਰ ਰੁਪਈਆ ਝੋਟੀ ਦਾ, ਉਹਦੀ ਉਹ ਸਿਰਫ ਛੋੜ ਹੋਊਗੀ, ਕੋਈ ਆਪਾਂ ਕੋਈ ਇਹਦੀ ਜਿਹੜੀ ਜਾਇਜ਼ ਜਿਹੜਾ ਇਹਦਾ ਜਿਹੜਾ ਰੇਟ ਆ ਬਿਲਕੁਲ ਕੀਤਾ। ਅੱਗੇ ਆਉਣ ਵਾਲੇ ਸਮੇਂ ਜਿਹੜਾ ਨੀਲੀ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ ਮੇਰਾ ਵੀਰ, ਇਹਦੇ ਤੋਂ ਚੰਗੇ ਬੱਚੇ ਲੈ ਸਕਦਾ। ਤੇ ਇੱਥੋਂ ਤੱਕ ਕਿ ਚਲੋ ਇਹ ਪਾਸ ਹੋਈਆਂ ਜਿਹੜੀਆਂ, ਇਹਦੀ ਮਾਂ ਵੀ ਪਾਸ ਸੀ ਚਵਾਈ ਦੇ ਵਿੱਚ, ਇਹ ਪਿਓ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਅੱਗੇ ਚੰਗੇ ਮਾਲੀ ਤੋਂ ਇਹ ਗੱਭਣ ਆ। ਤੇ
ਨੰਬਰ ਆਪਣੇ ਰਹਿਣਗੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.